ਹਰਿਆਣਾ ਵਿੱਚ ਪਹਿਲੀ ਵਾਰ DGP ਖਿਲਾਫ F I R ਦਰਜ, DGP ਸ਼ਤਰੂਜੀਤ ਕਪੂਰ ਅਤੇ ਸਾਬਕਾ ਮੁੱਖ ਸਕੱਤਰ ਪ੍ਰਸਾਦ ਤੇਰਾਂ ਖਿਲਾਫ ਪਰਚਾ ਦਰਜ। ਅਰੋਪੀਆਂ ਵਿੱਚ ਰੋਹਤਕ ਦਾ ਐਸਪੀ ਅਤੇ ਦੋ ਸਾਬਕਾ ਡੀਜੀਪੀ ਸ਼ਾਮਿਲ। I G ਵਾਈ ਪੂਰਨ ਕੁਮਾਰ ਦੇ ਅੱਠ ਵਜੇ ਪੰਨਿਆਂ ਦੇ ਸੁਸਾਈਡ ਨੋਟ ਦੇ ਆਧਾਰ ਤੇ ਹੋਈ ਕਾਰਵਾਈ। I G ਵਾਈ ਪੂਰਨ ਕੁਮਾਰ ਦੇ ਅੱਠ ਵਜੇ ਪੰਨਿਆਂ ਦੇ ਸੁਸਾਈਡ ਨੋਟ ਦੇ ਆਧਾਰ ਤੇ ਚੰਡੀਗੜ੍ਹ ਦੇ ਸੈਕਟਰ ਗਿਆਰਾਂ ਪੁਲਿਸ ਸਟੇਸ਼ਨ ਵਿੱਚ F I R ਦਰਜ ਕੀਤੀ ਗਈ ਹੈ। ਪਹਿਲੀ ਵਾਰ DGP ਸ਼ਤਰੂਘਨ ਕਪੂਰ, ਸਾਬਕਾ DGP ਮਨੋਜ ਯਾਦਵ, ਸਾਬਕਾ DGP ਪੀ ਕੇ ਅਗਰਵਾਲ, ਸਾਬਕਾ ਮੁੱਖ ਸਕੱਤਰ ਟੀ ਵੀ ਐਸ ਐਨ ਪ੍ਰਸਾਦ, ਸਾਬਕਾ A C S Rajiv Arora, A D G P Sandeep Khirwar, A D G P Amitabh Willow, A D G P ਕਾਨੂੰਨ ਅਤੇ ਵਿਵਸਥਾ ਸੰਜੇ ਕੁਮਾਰ, A D G P ਮਾਟਾ ਰਵੀ ਕਿਰਨ, ਪੰਚਕੂਲਾ ਦੇ ਪੁਲਿਸ ਕਮਿਸ਼ਨਰ ਸਿਵਾਸ ਕਵੀਰਾਜ, ਅੰਬਾਲਾ ਰੇਂਜ ਦੇ ਆਈ ਜੀ ਪੰਕਜ ਨੈਨ, ਰੋਹਤਕ ਦੇ ਐਸਪੀ ਨਰਿੰਦਰ ਬਿਜਾਰਨਿਆ ਅਤੇ ਆਈਪੀਐਸ ਕਾਲਾ ਰਾਮਚੰਦਰਨ ਸਮੇਤ ਤੇਰਾਂ ਅਧਿਕਾਰੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਸੁਸਾਈਡ ਨੋਟ ਦੇ ਆਧਾਰ ਤੇ ਮੁੱਖ ਸਕੱਤਰ ਅਨੁਰਾਗ ਰਾਸਤੋਗੀ, ਆਈਪੀਐਸ ਅਧਿਕਾਰੀ ਕੁਲਵਿੰਦਰ ਸਿੰਘ ਦੇ ਨਾਮ ਵੀ ਜ਼ਿਕਰ ਕੀਤਾ ਗਿਆ ਹੈ। ਪੁਲਿਸ ਨੇ ਮੁਲਜ਼ਮਾਂ ਵਿਰੁੱਧ ਬੀਐਨਐਸ ਦੀ ਧਾਰਾ ਇੱਕ ਸੌ ਅੱਠ ਅਤੇ ਧਾਰਾ ਤਿੰਨ ਪੰਜ ਦੇ ਨਾਲ-ਨਾਲ ਐਸਸੀ ਐਸਟੀ ਐਕਟ ਦੀ ਧਾਰਾ ਤਿੰਨ ਇੱਕ ਆਰ ਅਤੇ ਐਸਸੀ ਐਸਟੀ ਐਕਟ ਦੀ ਭ੍ਰਿਸ਼ਟਾਚਾਰ ਰੋਕਥਾਮ ਐਕਟ ਪੌ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਪ੍ਰਧਾਨ ਮੰਤਰੀ ਦਫ਼ਤਰ ਪੀਐਮਓ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਤੱਕ ਪਹੁੰਚ ਗਿਆ ਹੈ। ਰਾਸ਼ਟਰੀ ਅਨੁਸੂਚਿਤ ਜਾਤੀਆਂ ਕਮਿਸ਼ਨ ਨੇ ਚੰਡੀਗੜ੍ਹ ਦੇ ਮੁੱਖ ਸਕੱਤਰ ਅਤੇ ਪੁਲਿਸ ਡਾਇਰੈਕਟਰ ਜਨਰਲ DGP ਨੂੰ ਨੋਟਿਸ ਜਾਰੀ ਕਰਕੇ ਸੱਤ ਦਿਨਾਂ ਦੇ ਅੰਦਰ ਕਾਰਵਾਈ ਦੀ ਰਿਪੋਰਟ ਪੇਸ਼ ਕਰਨ ਲਈ ਕਿਹਾ ਗਿਆ ਹੈ। ਜ਼ਿਕਰਯੋਗ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਮੁੱਖ ਮੰਤਰੀ ਦੇ ਮੁੱਖ ਪ੍ਰਮੁੱਖ ਸਕੱਤਰ ਰਾਜੇਸ਼ ਖੁੱਲਰ, ਸੀਆਈਡੀ ਆਈਜੀ ਸੌਰਭ ਸਿੰਘ ਦੇ ਨਾਲ ਸੋਨੀਆ ਆਈਏਐਸ ਅਮਨੀਤ ਪੀ ਕੁਮਾਰ ਨੂੰ ਮਿਲਣ ਲਈ ਦੁਪਹਿਰ ਸਾਢੇ ਬਾਰਾਂ ਵਜੇ ਚੰਡੀਗੜ੍ਹ ਦੇ ਸੈਕਟਰ ਚੌਵੀ ਸਥਿਤ ਕੋਠੀ ਨੰਬਰ ਇੱਕ ਸੌ ਬੱਤੀ ਪਹੁੰਚੇ। ਉਹਨਾਂ ਨੇ ਅਮਨੀਤ ਨੂੰ ਦਿਲਾਸਾ ਦਿੱਤਾ ਅਤੇ ਉਸ ਨਾਲ ਲਗਭਗ ਇੱਕ ਘੰਟਾ ਵੱਖਰੇ ਤੌਰ ਤੇ ਗੱਲ ਕੀਤੀ। ਸੀਨੀਅਰ ਆਈਏਐਸ ਅਧਿਕਾਰੀ ਅਮਨੀਤ ਪੀ ਕੁਮਾਰ ਨੇ ਮੁੱਖ ਮੰਤਰੀ ਨੂੰ ਦੋ ਪੰਨਿਆਂ ਦਾ ਮੰਗ ਪੱਤਰ ਸੌਂਪਿਆ। ਇਸ ਵਿੱਚ ਲਿਖਿਆ ਸੀ, ਸੁਸਾਈਡ ਨੋਟ ਅਤੇ ਰਸਮੀ ਸ਼ਿਕਾਇਤ ਦੇ ਬਾਵਜੂਦ ਪੁਲਿਸ ਨੇ F I R ਦਰਜ ਨਹੀਂ ਕੀਤੀ ਹੈ। ਇਸ ਕਾਰਵਾਈ ਦੀ ਘਾਟ ਦਾ ਕਾਰਨ ਇਹ ਹੈ ਕਿ ਹਰਿਆਣਾ ਪੁਲਿਸ ਅਤੇ ਪ੍ਰਸ਼ਾਸਨ ਦੇ ਉੱਚ ਦਰਜੇ ਦੇ ਅਧਿਕਾਰੀ ਇਸ ਮਾਮਲੇ ਵਿੱਚ ਦੋਸ਼ੀ ਹਨ। ਉਹ ਚੰਡੀਗੜ੍ਹ ਪੁਲਿਸ ਨੂੰ ਪ੍ਰਭਾਵਿਤ ਕਰ ਰਹੇ ਹਨ। ਇਹ ਅਧਿਕਾਰੀ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਦਨਾਮ ਕਰਨ ਅਤੇ ਮੈਨੂੰ ਵਿਭਾਗੀ ਜਾਂ ਕਿਸੇ ਹੋਰ ਤਰੀਕੇ ਨਾਲ ਫਸਾਉਣ ਦੀ ਕੋਸ਼ਿਸ਼ ਕਰਨਗੇ। ਇਸ ਲਈ ਮੇਰੀ ਮੰਗ ਹੈ ਕਿ ਸੁਸਾਈਡ ਨੋਟ ਅਤੇ ਸ਼ਿਕਾਇਤ ਵਿੱਚ ਦੱਸੇ ਗਏ ਸਾਰੇ ਵਿਅਕਤੀਆਂ ਵਿਰੁੱਧ ਤੁਰੰਤ F I R ਦਰਜ ਕੀਤੀ ਜਾਵੇ। ਜਾਂਚ ਵਿੱਚ ਵਿਘਨ ਪਾਉਣ ਜਾਂ ਸਬੂਤਾਂ ਨਾਲ ਛੇੜਛਾੜ ਕਰਨ ਤੋਂ ਰੋਕਣ ਲਈ ਸਾਰੇ ਦੋਸ਼ੀਆਂ ਨੂੰ ਤੁਰੰਤ ਮੁਅੱਤਲ ਅਤੇ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਮੇਰੇ ਪਰਿਵਾਰ ਨੂੰ ਜੀਵਨ ਭਰ ਦੀ ਸੁਰੱਖਿਆ ਦੀ ਲੋੜ ਹੈ।